ਇਹ ਸ਼ਬਦ ਅੱਜ ਲੋਕਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ ਆ ਕਿ ਜਿਨਨੇ ਖਾਲਿਸਤਾਨ ਦਾ ਨਾਰਾ ਲਾਇਆ ਉਹਦੇ ਪਰਸੋਂ ਸਾਰੇ ਦਾ ਸਾਰਾ ਪਰਿਵਾਰ ਜਿੱਦਾ ਮਾਰ ਦੇਣਾ ਦਾ ਇਹ ਲੋਕਾਂ ਚ ਪੇਸ਼ ਕੀਤਾ ਜਾਂਦਾ ਜਿਵੇਂ ਉਹ ਮੋਢਿਆਂ ਤੇ 47 ਟੰਗੀ ਫਿਰਦਾ ਤੇ ਤੁਰੇ ਫਿਰਦੇ ਹਰ ਇੱਕ ਬੰਦੇ ਨੂੰ ਮਾਰੇਗਾ ਇਹ ਡਰ ਸਰਕਾਰਾਂ ਨੇ ਸਾਡੇ ਮਨਾਂ ਦੇ ਵਿੱਚ ਪਾਇਆ ਸਾਡੇ ਲੋਕਾਂ ਦੇ ਮਨਾਂ ਚ ਪਾਇਆ ਜਿਹੜਾ ਯੂਨੀਵਰਸਿਟੀਾਂ ਚ ਬੈਠਾ ਨੌਜਵਾਨ ਆ ਜਿਹੜਾ ਵਿਦੇਸ਼ਾਂ ਦੇ ਵਿੱਚ ਬੈਠਾ ਇਨਸਾਨ ਆ ਜਿਹਦੀ ਰੁਚੀ ਹੈ ਇਸ ਚੀਜ਼ ਦੇ ਵਿੱਚ ਉਹਨਾਂ ਨੂੰ ਇਹ ਅਪੀਲ ਕਰਦਾ ਕਿ ਜਿਹਦਾ ਜਿਸ ਜਿਸ ਵਿਸ਼ੇ ਦੇ ਉੱਤੇ ਮਹਾਰਤ ਆ ਜੇ ਕੋਈ ਇਕਨੋਮੀ ਨੂੰ ਸਮਝਦਾ ਆ ਤੇ ਉਹ ਇਕਨੋਮੀ ਦੀ ਪੜ੍ਹਾਈ ਕਰਕੇ ਖਾਲਸਾਣ ਦਾ ਇਕਨੋਮਿਕਲ ਸਟਰਕਚਰ ਕਿਹੋ ਜਿਹਾ ਹੋਵੇਗਾ ਉਹਦੇ ਤੇ ਕੰਮ ਕਰੇ ਜਿਹਦੀ ਮਹਾਰਤ ਲਾਅ ਦੇ ਵਿੱਚ ਜਿਹੜੇ ਵਕੀਲ ਨੇ ਉਹ ਸਾਡੇ ਇਤਿਹਾਸ ਨੂੰ ਫੋਲਣ ਔਰ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਖਾਲਸਾਣ ਦਾ ਕਾਨੂੰਨ ਕਿਹੋ ਜਿਹਾ ਹੋਵੇਗਾ ਇਹਦਾ ਇੱਕ ਖਾਕਾ ਤਿਆਰ ਕਰੀਏ ਸਾਡੇ ਇਸ ਖਾਲਸਾਣ ਦੇ ਵਿੱਚ ਧਾਰਮਿਕ ਕਿਸ ਤਰੀਕੇ ਦੀ ਦੁਨੀਆ ਵਸੇਗੀ ਅਸੀਂ ਕਿਵੇਂ ਲੋਕਾਂ ਨੂੰ ਖੁੱਲ ਦੇਵਾਂਗੇ ਔਰ ਇੱਥੋਂ ਤੱਕ ਵੀ ਖੁੱਲ ਕਿ ਜੇ ਕੋਈ ਧਰਮ ਨੂੰ ਨਹੀਂ ਵੀ ਮੰਨਦਾ ਤਾਂ ਵੀ ਉਹਨੂੰ ਅਸੀਂ ਕਿਵੇਂ ਬਰਾਬਰਤਾ ਦੇਵਾਂਗੇ ਇਹਦਾ ਖਾਕਾ ਵੀ ਸਾਨੂੰ ਤਿਆਰ ਕਰਨਾ ਪਏਗਾ ਸਾਡੇ ਸਮਾਜ ਦੇ ਵਿੱਚ ਇਹੋ ਜਿਹੇ ਲੋਕ ਵੀ ਵੱਸਦੇ ਨੇ ਕਿ ਜਿਨ੍ਹਾਂ ਨੇ ਲੋਕਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਲੈ ਕੇ ਜਾਣਾ ਸੀ ਜਿਨ੍ਹਾਂ ਖਾਲਿਸਤਾਨ ਸਹੀ ਪਰਭਾਸ਼ਾ ਦੁਨੀਆ 'ਚ ਵਿਚਾਰਨੀ ਸੀ ਪਚਾਉਣੀ ਸੀ ਉਹ ਤੇ ਅੱਜ ਇੰਨੇ ਢੈਂਦੀ ਕਲਾਚ ਚ ਚਲੇ ਗਏ ਨੇ ਸਾਨੂੰ ਕੋਈ ਪਰਸੋ ਚੋਂ ਬੰਦਾ ਮਿਲਿਆ ਉਹ ਕਹਿੰਦਾ ਖਾਲਸਪਤਨ ਤੇ ਨਹੀਂ ਬੰਦਾ ਹਿੰਦੂਰਾਸ਼ਟਰ ਬਣੇਗਾ ਕਹਿੰਦਾ ਜੀ 2 ਘੰਟੇ ਚ ਚੜੋਗੇ ਤੇ ਖਾਲਸਪਤਨ ਚ ਬਾਹਰ ਹੋ ਜਾਇਆ ਕਰਨਾ ਉਹ ਮੈਂ ਕਿਹਾ ਹਣ ਜੇ ਦੁਨੀਆ ਦੀ ਨਹੀਂ ਸਮਝ ਤੇ ਘੱਟੋ ਘੱਟ ਇਹੋ ਜੀ ਬਿਆਨਬਾਜ਼ੀ ਤੇ ਨਾ ਕਰੋ ਇਹਦੇ ਨਾਲੋਂ ਨਿੱਕੇ ਮੁਲਕ ਨੇ ਜਿੱਥੇ ਤੁਸੀਂ ਜਾਜਾਂ ਤੇ ਚੜ ਕੇ ਜਾਣ ਦੀ ਔਖੇ ਹੁੰਦੇ ਹੋ ਵੀ ਕੋਮਾ ਹੀ ਇਹ 4 ਦਿਨ ਜਾ ਕੇ ਖਾਲਸਪਤਨ ਜਿਹੜਾ ਬਣਨਾ ਇਹਦੇ ਨਾਲੋਂ ਕਿਤੇ ਨਿੱਕੇ ਨੇ ਤੇ ਤੁਸੀਂ ਉੱਥੇ ਜਾ ਜਾ ਕੇ ਉਹਨਾਂ ਦੀਆਂ ਬੈਂਕਾਂ ਦੇ ਵਿੱਚ ਆਪਣੇ ਪੈਸੇ ਜਮ੍ਹਾਂ ਕਰਾਉਂਦੇ ਹੋ ਵੀ ਉੱਥੇ ਸੁਰੱਖਿਅਤ ਰਹਿਣਗੇ ਜ ਕਟਨਾ ਦੇ ਨਾਲ ਪੰਥ ਦੇ ਵਿੱਚ ਦੁਫਾੜ ਪਿਆ ਆ ਤੇ ਸਚਾਈ ਇਹ ਆ ਅੱਜ ਉਸ ਪ੍ਰਾਣੇ ਨੂੰ ਖੋਦ ਕੇ ਵੀ ਅਸੀਂ ਕੋਈ ਏਕਤਾ ਨਹੀਂ ਕਰਨ ਲੈ ਮੈਂ ਕਿਸੇ ਨੂੰ ਸਹੀ ਜਾਂ ਗਲਤ ਨਹੀਂ ਕਹਿ ਰਿਹਾ ਪਰ ਇਹ ਕਹਿ ਰਿਹਾ ਕਿ ਜਦੋਂ ਤੱਕ ਅਸੀਂ ਮੰਜ਼ਿਲ ਤੱਕ ਪਹੁੰਚ ਨਹੀਂ ਜਾਂਦੇ ਕਟੋ-ਕਟ ਸਾਨੂੰ ਦਿਲ ਵੱਡਾ ਕਰਕੇ ਆਪਣੇ ਆਪਸੀ ਵਖਰੇਵੇਂ ਇੱਕ ਪਾਸੇ ਰੱਖਣੇ ਪੈਣਗੇ ਇਤਿਹਾਸ ਦੀਆਂ ਚੀਜ਼ਾਂ ਨੂੰ ਹਾਲ ਦੀ ਕੱਡੀ ਛੱਡ ਦੇਣਾ ਸਮੇਂ ਦੀ ਮੰਗ ਹੈ ਤੁਸੀਂ ਆਪੋ ਆਪਣੀ ਜਗ੍ਹਾ ਤੇ ਜਿਸ ਚੀਜ਼ ਦੇ ਬਾਰੇ ਜੋ ਸਟੈਂਡ ਰੱਖਦੇ ਹੋ ਪਰਸਨਲੀ ਰੱਖੋ ਕੋਈ ਜ਼ਬਰਦਸਤ ਇਹ ਇੱਕ ਦੂਸਰੇ ਦਾ ਸਟੈਂਡ ਨਹੀਂ ਬਦਲ ਸਕਦਾ ਪਰ ਮੈਂ ਸਮਝਦਾ ਕਿ ਉਹਨੂੰ ਪਬਲਿਕ ਦੇ ਵਿੱਚ ਉਛਾਲ ਕੇ ਪਬਲਿਕ ਦੇ ਵਿੱਚ ਉਭਾਰ ਕੇ ਅਸੀਂ ਪੰਥਕ ਇਹ ਕੰਨ ਨਹੀਂ ਕਰ ਸਕਦਾ ਅੱਜ ਦੀ ਇਸ ਪੰਥਾ ਕਨਵੈਨਸ਼ਨ ਵਿੱਚ ਪਹੁੰਚੇ ਸਾਰੇ ਲੀਡਰਸ਼ਿਪ ਨੂੰ ਸੰਗਤਾਂ ਨੂੰ ਫਤਿਹ ਅਰਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣੀ ਗੱਲ ਕਹਿਣ ਤੋਂ ਪਹਿਲਾਂ ਮੈਂ ਸਿਰਫ ਇੱਕ ਲਾਈਨ ਦੇ ਵਿੱਚ ਇੱਕ ਜ਼ਿਕਰ ਕਰਨਾ ਚਾਹੁੰਨਾ ਜਿਹੜੀ ਕੱਲ ਘਟਨਾ ਵਾਪਰੀ ਆ ਬਹੁਤਾ ਲੰਮਾ ਚੌੜਾ ਨਹੀਂ ਸਹੀ ਹੋਇਆ ਗਲਤ ਹੋਇਆ ਕਦੋਂ ਹੋਇਆ ਕਿੰਨੇ ਕੀਤਾ ਕਿਉਂ ਕੀਤਾ ਉਹ ਨਹੀਂ ਇੱਕ ਗੱਲ ਸਿਰਫ ਮੈਂ ਉਹਦੇ ਵਿੱਚ ਕਹਿਣੀ ਚਾਹੁੰਨਾ ਕਿ ਜੇ ਭਾਈ ਨਰੈਨ ਸਿੰਘ ਚੌੜਾ ਨੇ ਭਾਰਤੀ ਕਾਨੂੰਨ ਦੇ ਮੁਤਾਬਕ ਕੁਝ ਗਲਤ ਕੀਤਾ ਤੇ ਸਜ਼ਾ ਕਾਨੂੰਨ ਨੇ ਉਹਨਾਂ ਨੂੰ ਦੇਣੀ ਆ ਮੈਂ ਨਹੀਂ ਕਹਿੰਦਾ ਨਾ ਦਿਓ ਜਾਂ ਕੀ ਕਰੋ ਜਾਂ ਕੀ ਨਹੀਂ ਇਹ ਉਹਨਾਂ ਦਾ ਵਿਸ਼ਾ ਆ ਪਰ ਇੱਕ ਗੱਲ ਇਥੋਂ ਜ਼ਰੂਰ ਤੁਹਾਡੇ ਸਹਿਯੋਗ ਦੇ ਨਾਲ ਕਹਿਣੀ ਚਾਹੁੰਨਾ ਕਿ ਜਦੋਂ ਉਹਨਾਂ ਨੂੰ ਫੜ ਕੇ ਲੈ ਜਾ ਰਹੇ ਤੇ ਮਗਰੋਂ ਜਿਸ ਤਰੀਕੇ ਦੇ ਨਾਲ ਇੱਕ ਸ਼ਖਸ ਨੇ ਜਾਣ ਬੁੱਝ ਕੇ ਉਹਨਾਂ ਦੀ ਪੱਗ ਲਾਈ ਔਰ ਇਹ ਵੀ ਖਬਰਾਂ ਬਾਹਰ ਆ ਰਹੀਆਂ ਕਿ ਉਹੜਾ ਇਨਸਾਨ ਆ ਉਹਦੀ ਪੁਸ਼ਟੀ ਤਾਂ ਅਜ ਹੋਵੇਗੀ ਪਰ ਜਿੱਥੋਂ ਤੱਕ ਇਹ ਤਾਂ ਖਬਰਾਂ ਆਈਆਂ ਕਿ ਉਹ ਅਕਾਲੀ ਦਲ ਦਾ ਪਠਾਨਕੋਟ ਦਾ ਯੂਥ ਆਗੂ ਆ ਤੇ ਅਕਾਲ ਤਖਤ ਸਾਹਿਬ ਨੂੰ ਸਾਡੀ ਇਹ ਅਪੀਲ ਆ ਪਿਪਾਰਤੀ ਕਾਨੂੰਨ ਨੇ ਜਿਹੜੀ ਸਜ਼ਾ ਜਪਾਈ ਨਰੈਨ ਸਿੰਘ ਚੌੜੇ ਨੂੰ ਦੇਣੀ ਉਹਦੇ ਬਾਰੇ ਕੋਈ ਨਹੀਂ ਸਾਨੂੰ ਗੁਲਾਸ਼ਿਕਵਾ ਪਰ ਜੇ ਸਿੱਖ ਦੀ ਪੱਗ ਦਾ ਆਦਰ ਮਾਨ ਸਤਕਾਰ ਕਰਦੇ ਹੋ ਤੇ ਕੱਲ ਸਾਮੀ 6 ਵਜੇ ਤੱਕ ਇਹ ਅਕਾਲ ਤਖਤ ਨੂੰ ਹਿਦਾਇਤ ਨਹੀਂਗੀ ਇਹ ਉਸ ਬੰਦੇ ਨੂੰ ਹਿਦਾਇਤ ਆ ਜਾਂ ਤੇ ਬੰਦੇ ਦਾ ਬਣ ਕੇ ਪੁੱਤ ਕੱਲ ਸਾਮੀ 6 ਵਜੇ ਤੱਕ ਆਪਣੇ ਵੱਲੋਂ ਕੀਤੀ ਉਸ ਮਾੜੀ ਹਰਕਤ ਦੀ ਮਾਫੀ ਮੰਗੇ ਜੇ ਨਹੀਂ ਤੇ ਅਕਾਲ ਤਖਤ ਸਾਹਿਬ ਜਿਸ ਅਕਾਲੀ ਦਲ ਨੂੰ ਪੈਰਾਂ ਤੇ ਖੜੇ ਕਰਨ ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਆਂ ਉਹਨਾਂ ਨੂੰ ਫਿਰ ਇਹ ਆਦੇਸ਼ ਦਵੇ ਕਿ ਇਹੋ ਜੇ ਬੰਦੇ ਕਾਲੀ ਦਲ ਚੋਂ ਬਾਹਰ ਕੱਢੇ ਜਾਣ ਜੇ ਉਹ ਵੀ ਨਹੀਂ ਹੁੰਦਾ ਤੇ ਕੱਲ ਤੋਂ ਬਾਅਦ ਪਰਸੋਂ ਤੋਂ ਪੰਥ ਦਾ ਸੂਰਜ ਚੜ੍ਹੇਗਾ ਤੇ ਪੰਥ ਆਪਣਾ ਫੈਸਲਾ ਆਪ ਕਰ ਲੇਗਾ ਮੈਂ ਨਹੀਂ ਕਹਿੰਦਾ ਕਿ ਪਰਸੋਂ ਜਾ ਕੇ ਅਸੀਂ ਬੰਦਾ ਢਾ ਲੈਣਾ ਪਰ ਪਰਸੋਂ ਤੋਂ ਬਾਅਦ ਸੂਰਜ ਪੰਥ ਦਾ ਆਪੇ ਚੜ੍ਹੇਗਾ ਫਿਰ ਪੰਥ ਆਪੇ ਫੈਸਲਾ ਕਰੇਗਾ ਕਿ ਇਹੋ ਜੇ ਅੰਸਰਾਂ ਦੇ ਨਾਲ ਕਿਵੇਂ ਨਜਿਠਣਾ ਤੇ ਸੋਚਣ ਲਈ ਮਜਬੂਰ ਅਸੀਂ ਇਹ ਹੁੰਨੇ ਆ ਇਹੋ ਜਿਹਾ ਅਕਾਲੀ ਦਲ ਨੂੰ ਪੈਰਾਂ ਤੇ ਖੜੇ ਕਰਨ ਦੀ ਇਹ ਤਰਲੁਮਸ਼ੀ ਹੋਣ ਦੇ ਜਿਨ੍ਹਾਂ ਨੂੰ ਅਜੇ ਤੱਕ ਸਿੱਖ ਦੀ ਪੱਗ ਦੀ ਇੱਜ਼ਤ ਦਾ ਕੋਈ ਖਿਆਲ ਹੀ ਨਹੀਂ ਲੜਾਈ ਚ ਪੱਕ ਲੱਥ ਜਾਂਦੀ ਆ ਹੱਥੋਂ ਪਾਈ ਹੁੰਦਿਆਂ ਲੱਥਦੀ ਆ ਪਰ ਜਾਣ ਬੁੱਝ ਕੇ ਮਗਰੋਂ ਆ ਕੇ ਪਿੱਠ ਤੇ ਵਾਰ ਕਰਕੇ ਲਾਉਣ ਦੇ ਵਿੱਚ ਫਰਕ ਆ ਸੋ ਇਹ ਬਰਦਾਸ਼ਤ ਨਹੀਂ ਹੋਏਗਾ ਅੱਜ ਦੀ ਇਸ ਕਨਵੈਨਸ਼ਨ ਦੇ ਵਿੱਚ ਅਲੱਗ-ਅਲੱਗ ਲੀਡਰਸ਼ਿਪ ਇੱਥੇ ਪਹੁੰਚੀ ਹੈ ਉਹਨਾਂ ਨੇ ਆਪੋ ਆਪਣੇ ਵਿਚਾਰ ਤੁਹਾਡੇ ਨਾਲ ਰੱਖੇ ਨੇ ਸਾਂਝ ਦਾ ਏਕੇ ਦਾ ਇੱਕ ਪ੍ਰਸਤਾਵ ਆਇਆ ਕਿ ਸਾਨੂੰ ਜੰਮੂ ਕਸ਼ਮੀਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੁਰੀਅਤ ਦੀ ਏਕਾ ਸੀ ਉਸ ਤਰੀਕੇ ਦੇ ਨਾਲ ਆਪਣਾ ਕੋਈ ਸਾਂਝਾ ਫਰੰਟ ਬਣਾਉਣਾ ਚਾਹੀਦਾ ਬਣਨਾ ਚਾਹੀਦਾ ਹਰ ਇੱਕ ਏਕੇ ਦਾ ਹਾਮੀ ਆ ਪਰ ਉਹਦੇ ਵਿੱਚ ਇੱਕ ਗੱਲ ਸੋਚਣ ਵਾਲੀ ਹੈ ਸਾਡੀ ਸਮੂਹ ਲੀਡਰਸ਼ਿਪ ਦੇ ਲਈ ਕਿ ਏਕਾ ਜਿਹੜਾ ਆ ਉਹ ਸਟੇਜ ਦੇ ਉੱਤੇ ਇਕੱਠੇ ਹੋਣ ਦੇ ਨਾਲ ਨਹੀਂ ਹੁੰਦਾ ਏਕਾ ਕਿਸੇ ਖਾਸ ਸਾਂਝ ਸਾਂਝੇ ਪ੍ਰੋਗਰਾਮ ਤੇ ਹੁੰਦਾ ਮੰਜਲ ਤੇ ਹੁੰਦਾ ਮੇਰੇ ਤੋਂ ਪਹਿਲਾਂ ਭਾਈ ਵਡਾਲਾ ਜੀ ਬੋਲ ਕੇ ਗਏ ਆ ਉਹਨਾਂ ਨੇ ਏਮ ਦੀ ਗੱਲ ਕੀਤੀ ਵੀ ਸਾਡਾ ਨਿਸ਼ਾਨਾ ਕੀ ਆ ਔਰ ਸਾਡਾ ਏਕਾ ਸਾਡੇ ਨਿਸ਼ਾਨੇ ਤੇ ਹੋਏਗਾ ਔਰ ਸਾਡਾ ਨਿਸ਼ਾਨਾ ਖਾਲਿਸਤਾਨ ਦੀ ਪ੍ਰਾਪਤੀ ਹੈ ਅਸੀਂ ਦਲਕਾਲਸਾ ਵੱਲੋਂ ਇਥੇ ਇਸ ਗੱਲ ਦਾ ਐਲਾਨ ਸਾਡੇ ਬਜ਼ੁਰਗਾਂ ਵੀ ਕੀਤਾ ਔਰ ਅਗਲੀ ਪੀੜ੍ਹੀ ਵੀ ਕਰਦੀ ਹੈ ਕਿ ਬਿਨਾ ਖਾਲਿਸਤਾਨ ਦੀ ਪ੍ਰਾਪਤੀ ਤੋਂ ਸਾਡਾ ਥੱਲੇ ਕੋਈ ਸੰਘਰਸ਼ ਨਹੀਂ ਪਰ ਜਿਹੜੀਆਂ ਧਿਰਾਂ ਇੱਥੇ ਬਾਕੀ ਪਹੁੰਚੀਆਂ ਨੇ ਜਿਨ੍ਹਾਂ ਨੂੰ ਅਜੇ ਲੱਗਦਾ ਹੈ ਕਿ ਨਹੀਂ ਅਸੀਂ ਖਾਲਸਾਤ ਲਈ ਸੰਘਰਸ਼ ਨਹੀਂ ਕਰ ਸਕਦੇ ਜਿਨ੍ਹਾਂ ਨੂੰ ਅਜੇ ਲੱਗਦਾ ਹੈ ਕਿ ਨਹੀਂ ਉਹ ਅਨੰਦਪੁਰ ਸਾਹਿਬ ਦੇ ਮਤੇ ਤੇ ਰਹਿਣਾ ਚਾਹੁੰਦੇ ਆ ਉਹਨਾਂ ਨੂੰ ਅਸੀਂ ਕੋਈ ਜਲੀਲ ਨਹੀਂ ਕਰਦੇ ਉਹਨਾਂ ਦਾ ਆਪਣੀ ਜਗ੍ਹਾ ਸਟੈਂਡ ਠੀਕ ਆ ਪਰ ਉਹਨਾਂ ਅੱਗੇ ਸਾਡੀ ਇੱਕ ਬੇਨਤੀ ਆ ਕਿ ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਖਾਲਸਾਤ ਦੇ ਝੰਡੇ ਨੂੰ ਚੁੱਕ ਕੇ ਅੱਗੇ ਵਧ ਰਿਹਾ ਆ ਤੇ ਅਸੀਂ ਤੁਹਾਡੇ ਤੋਂ ਇਹ ਆਸ ਰੱਖਦੇ ਆ ਕਿ ਤੁਸੀਂ ਸਾਡੀ ਪਿੱਠ ਨੰਗੀ ਨਾ ਹੁੰਦੇ ਆ ਜੀ ਜੇ ਤੁਸੀਂ ਸਾਡੇ ਨਾਲ ਮੋੜੇ ਨਾਲ ਮੋੜਾ ਜੋੜ ਕੇ ਨਹੀਂ ਤੁਰ ਸਕਦੇ ਤੇ ਘਟੋ ਘਟ ਘਰਾਂ ਦੇ ਵਿਚ ਅਰਦਾਸ ਕਰਿਆ ਜੇ ਕਿ ਇੱਕ ਨਾ ਇੱਕ ਦਿਨ ਅਸੀਂ ਖਾਲਸਾਣ ਦੀ ਮੰਜ਼ਲ ਤੇ ਜਰੂਰ ਪਹੁੰਚੀਏ ਜਿੰਦਾਬਾਦ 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 ਖਾਲਸਾਣ ਦੇ ਲਈ ਬਹੁਤ ਕੁਝ ਕਰਨਾ ਬਾਕੀ ਆ ਸਿਰ ਜੋੜ ਕੇ ਬਹਿਣਾ ਉਹਦੀ ਸ਼ੁਰੂਆਤ ਆ ਔਰ ਉਹਦਾ ਇੱਕ ਮੋੜ ਅੱਜ ਇੱਥੋਂ ਅਸੀਂ ਬਣਨ ਜਾ ਰਹੇ ਇਹਦੇ ਬਾਰੇ ਅੱਗੇ ਵਿਚਾਰਾ ਹੋਣਗੇ ਆ ਪਰ ਇੱਕ ਜ਼ਿੰਮੇਵਾਰੀ ਜਿਹੜੀ ਇਸ ਲਹਿਰ ਨੂੰ ਲੋਕਾਂ ਦੇ ਵਿੱਚ ਜਾਲ ਲੈ ਕੇ ਜਾਣ ਦੀ ਬਣਦੀ ਆ ਉਹ ਸਾਨੂੰ ਨਿਭਾਉਣੀ ਪਏਗੀ ਇਹ ਸ਼ਬਦ ਅੱਜ ਲੋਕਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ ਆ ਕਿ ਜਿਨਨੇ ਖਾਲਿਸਤਾਨ ਦਾ ਨਾਰਾ ਲਾਇਆ ਉਹਦੇ ਪਰਸੋਂ ਸਾਰੇ ਦਾ ਸਾਰਾ ਪਰਿਵਾਰ ਜਿੱਦਾ ਮਾਰ ਦੇਣਾ ਦਾ ਇਹ ਲੋਕਾਂ ਚ ਪੇਸ਼ ਕੀਤਾ ਜਾਂਦਾ ਤੇ ਜਿਨਨੇ ਖਾਲਿਸਤਾਨ ਕਿਹਾ ਜਿਵੇਂ ਉਹ ਮੋਢਿਆਂ ਤੇ 47 ਟੰਗੀ ਫਿਰਦਾ ਤੇ ਤੁਰੇ ਫਿਰਦੇ ਹਰ ਇੱਕ ਬੰਦੇ ਨੂੰ ਮਾਰੇਗਾ ਇਹ ਡਰ ਸਰਕਾਰਾਂ ਨੇ ਸਾਡੇ ਮਨਾਂ ਦੇ ਵਿੱਚ ਪਾਇਆ ਸਾਡੇ ਲੋਕਾਂ ਦੇ ਮਨਾਂ 'ਚ ਪਾਇਆ ਪਰ ਅਸਲ ਦੇ ਵਿੱਚ ਤੇ ਖਾਲਸਾਤਨ ਇਹ ਨਹੀਂ ਨਾ ਤੇ ਜਿਹੜੀ ਖਾਲਸਾਤਨ ਦੀ ਅਸਲੀ ਪਰਿਭਾਸ਼ਾ ਆ ਉਹ ਸਾਨੂੰ ਲੋਕਾਂ ਦੇ ਵਿੱਚ ਲੈ ਕੇ ਜਾਣੀ ਪਵੇਗੀ ਔਰ ਅਸੀਂ ਇਹ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਲੈਨੇ ਬੇਸ਼ੱਕ ਉਹਦੇ ਲਈ ਸਾਲਾਂ ਲੱਗਣ ਪਰ ਬਹੁਤ ਜਲਦ ਇਹਦੇ ਬਾਰੇ ਪ੍ਰੋਗਰਾਮ ਲਿਖਿਆ ਜਾਏਗਾ ਪਿੰਡੋਂ ਪਿੰਡ ਪਹੁੰਚ ਕੀਤੀ ਜਾਏਗੀ ਔਰ ਇਹ ਪਹੁੰਚ ਖਾਲਸਤਾਨ ਦੇ ਵਿਚਾਰਧਾਰਾ ਨੂੰ ਲੈ ਕੇ ਕੀਤੀ ਜਾਏਗੀ ਨਾ ਕਿ ਕਿਸੇ ਹੋਰ ਮੁੱਦੇ ਦੇ ਉੱਤੇ ਸੋ ਇਹ ਜ਼ਿੰਮੇਵਾਰੀ ਅਸੀਂ ਆਪਣੇ ਮੋਢਿਆਂ ਤੇ ਲੈਨੇ ਆ ਪਰ ਇਹ ਮੋਢੇ ਤਾਂ ਖਲੋਤੇ ਰਹਿਣਗੇ ਜੇ ਬਾਕੀ ਧਿਰਾਂ ਦੀ ਸਾਨੂੰ ਸਹਿਯੋਗ ਹੋਏਗਾ ਸੋ ਉਸ ਸਹਿਯੋਗ ਦੇ ਅਸੀਂ ਤੁਹਾਡੇ ਕੋਲੋਂ ਮੰਗ ਜ਼ਰੂਰ ਕਰਦੇ ਕਿ ਅਸੀਂ ਖੜੀਏ ਔਰ ਉਹਦੇ ਨਾਲ ਹੀ ਚਾਰ ਚੀਜ਼ਾਂ ਨੇ ਜਿਹੜੀਆਂ ਖਾਲਸਤਾਨ ਦੀ ਪ੍ਰਾਪਤੀ ਤੇ ਉਹ ਪਹਿਲਾਂ ਸਾਨੂੰ ਕਰਨੀਆਂ ਚਾਹੀਦੀਆਂ ਨੇ ਉਹ ਕਿਹੜੀਆਂ-ਕਿਹੜੀਆਂ ਨੇ ਲੋਕਾਂ ਦੇ ਵਿੱਚ ਜੋ ਜਾਣਿਆ ਤੇ ਲੋਕ ਅਗੋ ਪੁੱਛਦੇ ਨੇ ਕਿ ਕੀ ਹੋਊਗਾ ਕਿੱਦਾਂ ਦਾ ਹੋਊਗਾ ਕਿਵੇਂ ਦਾ ਆਏਗਾ ਸਾਡਾ ਕਿ ਉੱਥੇ ਰੋਲ ਹੋਏਗਾ ਉਹ ਚਾਰ ਹਿੱਸਿਆਂ 'ਚ ਵੰਡਿਆ ਜਾਂਦਾ ਹੈ ਪਹਿਲਾ ਖਾਲਸਤਾਨ ਦਾ ਰਾਜਨੀਤਿਕ ਢਾਂਚਾ ਕਿਹੋ ਜਿਹਾ ਆਏਗਾ ਦੂਸਰਾ ਖਾਲਸਤਾਨ ਦਾ ਸਮਾਜਿਕ ਢਾਂਚਾ ਕਿਹੋ ਜਿਹਾ ਆਏਗਾ ਤੀਸਰਾ ਖਾਲਸਤਾਨ ਦਾ ਕਾਨੂੰਨੀ ਢਾਂਚਾ ਕਿਹੋ ਜਿਹਾ ਆਏਗਾ ਤੇ ਚੌਥਾ ਖਾਲਸਤਾਨ ਦਾ ਧਾਰਮਿਕ ਢਾਂਚਾ ਕਿਹੋ ਜਿਹਾ ਹੋ ਜਾਏਗਾ ਇਹ ਚਾਰ ਅਹਿਮ ਸਵਾਲ ਨੇ ਸਾਡੇ ਸਾਹਮਣੇ ਇਹਨਾਂ ਚੌਹਾਂ ਦੇ ਉੱਤੇ ਕੰਮ ਕਰਨ ਦੀ ਜ਼ਰੂਰਤ ਆ ਔਰ ਇਹ ਸਵਾਲ ਬੜੇ ਡੂੰਘੇ ਨੇ ਇਹ ਕੋਈ 10 ਦਿਨਾਂ ਜਾਂ 15 ਜਾਂ 20 ਦਿਨਾਂ ਦੀ ਖੇਡ ਨਹੀਂ ਆ ਕਿ ਇਹਦੇ ਬਾਰੇ ਜਵਾਬ ਲਿਆਂਦੇ ਜਾਣ ਪਰ ਮੈਂ ਆਪਣੇ ਪੜ੍ਹੇ ਲਿਖੇ ਵਰਗ ਨੂੰ ਜਿਹੜਾ ਯੂਨੀਵਰਸਿਟੀਆਂ 'ਚ ਬੈਠਾ ਨੌਜਵਾਨ ਆ ਜਿਹੜਾ ਵਿਦੇਸ਼ਾਂ ਦੇ ਵਿੱਚ ਬੈਠਾ ਇਨਸਾਨ ਆ ਜਿਹਦੀ ਰੁਚੀ ਹੈ ਇਸ ਚੀਜ਼ ਦੇ ਵਿੱਚ ਉਹਨਾਂ ਨੂੰ ਅਪੀਲ ਕਰਦਾ ਕਿ ਜਿਹਦਾ ਜਿਸ ਜਿਸ ਵਿਸ਼ੇ ਦੇ ਉੱਤੇ ਮੁਹਾਰਤ ਆ ਜੇ ਕੋਈ ਇਕਨੋਮੀ ਨੂੰ ਸਮਝਦਾ ਆ ਤਾਂ ਉਹ ਇਕਨੋਮੀ ਦੀ ਪੜ੍ਹਾਈ ਕਰਕੇ ਖਾਲਸਾਣ ਦਾ ਇਕਨੋਮਿਕਲ ਸਟਰਕਚਰ ਕਿਹੋ ਜਿਹਾ ਹੋਵੇਗਾ ਉਹਦੇ ਤੇ ਕੰਮ ਕਰੇ ਜਿਹਦੀ ਮਹਾਰਤ ਲਾਅ ਦੇ ਵਿੱਚ ਜਿਹੜੇ ਵਕੀਲ ਨੇ ਉਹ ਸਾਡੇ ਇਤਿਹਾਸ ਨੂੰ ਫੋਲਣ ਔਰ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਖਾਲਸਾਣ ਦਾ ਕਾਨੂੰਨ ਕਿਹੋ ਜਿਹਾ ਹੋਵੇਗਾ ਇਹਦਾ ਇੱਕ ਖਾਕਾ ਤਿਆਰ ਕਰੀਏ ਸਾਡੇ ਇਸ ਖਾਲਸਾਣ ਦੇ ਵਿੱਚ ਧਾਰਮਿਕ ਕਿਸ ਤਰੀਕੇ ਦੀ ਦੁਨੀਆ ਵਸੇਗੀ ਅਸੀਂ ਕਿਵੇਂ ਲੋਕਾਂ ਨੂੰ ਖੁੱਲ ਦੇਵਾਂਗੇ ਔਰ ਇੱਥੋਂ ਤੱਕ ਵੀ ਖੁੱਲ ਕਿ ਜੇ ਕੋਈ ਧਰਮ ਨੂੰ ਨਹੀਂ ਵੀ ਮੰਨਦਾ ਤਾਂ ਵੀ ਉਹਨੂੰ ਅਸੀਂ ਕਿਵੇਂ ਬਰਾਬਰਤਾ ਦੇਵਾਂਗੇ ਇਹਦਾ ਖਾਕਾ ਵੀ ਸਾਨੂੰ ਤਿਆਰ ਕਰਨਾ ਪਏਗਾ ਔਰ ਇਹ ਸਾਰੀਆਂ ਚੀਜ਼ਾਂ ਕਰਨੀਆਂ ਬਹੁਤ ਜ਼ਰੂਰੀ ਨੇ ਔਰ ਸਭ ਤੋਂ ਅਖੀਰਲੀ ਤੇ ਸਭ ਤੋਂ ਮੇਨ ਤੇ ਸਭ ਤੋਂ ਪਹਿਲੀ ਵੀ ਮੈਂ ਕਹਾਂ ਅਖੀਰਲੀ ਵੀ ਤੇ ਪਹਿਲੀ ਵੀ ਉਹ ਇਹ ਆ ਕਿ ਲੋਕ ਅੱਜ ਜਿਹਦੇ ਕੋਲ ਵੀ ਜਾਓ ਉਹ ਸਭ ਤੋਂ ਪਹਿਲਾਂ ਇਹ ਸੋਚਦਾ ਵੀ ਮੇਰੇ ਸ਼ਾਮ ਨੂੰ ਚੁੱਲੇ ਤੇ ਚ ਰੋਟੀ ਕਿਵੇਂ ਪੱਕੇਗੀ ਖਾਲਸਤਾਨ ਦੀ ਇਕਨੋਮੀ ਸਾਨੂੰ ਡਿਫਾਈਨ ਕਰਨੀ ਪਏਗੀ ਔਰ ਮੈਂ ਹੈਰਾਨ ਹੈ ਇਸ ਚੀਜ਼ ਦੇ ਲਈ ਕਰਮ ਨਾਦ ਨਹੀਂ ਲੈਣਾ ਪਰ ਸਾਡੇ ਸਮਾਜ ਦੇ ਵਿੱਚ ਇਹੋ ਜਿਹੇ ਲੋਕ ਵੀ ਵੱਸਦੇ ਨੇ ਕਿ ਜਿਨ੍ਹਾਂ ਨੇ ਲੋਕਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਲੈ ਕੇ ਜਾਣਾ ਸੀ ਜਿਨ੍ਹਾਂ ਖਾਲਸਤਾਨ ਸਹੀ ਪਰਭਾਸ਼ਾ ਦੁਨੀਆ 'ਚ ਵਿਚਾਰਨੀ ਸੀ ਪਚਾਉਣੀ ਸੀ ਉਹ ਤੇ ਅੱਜ ਇੰਨੇ ਢੈਂਦੀ ਕਲਾ 'ਚ ਚਲੇ ਗਏ ਨੇ ਸਾਨੂੰ ਕੋਈ ਪਰਸੋ ਚਾਹਤ ਬੰਦਾ ਮਿਲਿਆ ਉਹ ਕਹਿੰਦਾ ਖਾਲਸਤਾਨ ਤੇ ਨਹੀਂ ਬੰਦਾ ਹਿੰਦੂ ਰਾਸ਼ਟਰ ਬਣੇਗਾ ਤੇ ਕਿਹਾ ਕਿਨੇ ਮੈਂ ਨਾਂ ਨਹੀਂ ਲੈਂਦਾ ਉਹਦਾ ਪਰ ਉਹ ਇੱਕ ਉਹ ਇਨਸਾਨ ਆ ਜਿਹੜਾ ਇਸ ਏਰੀਏ ਦੇ ਵਿੱਚ ਧਰਮ ਪ੍ਰਚਾਰ ਦਾ ਇੱਕ ਚਿਹਰਾ ਆ ਜੇ ਧਰਮ ਵਾਲੇ ਬੰਦੇ ਇਹ ਗੱਲਾਂ ਕਰਨਗੇ ਤੇ ਆਮ ਦੁਨੀਆ ਦਾ ਕੀ ਹੋਏਗਾ ਇਹ ਟੈਂਦੀ ਕਲਾ ਨਹੀਂ ਇਹ ਗੱਲਾਂ ਬੰਦ ਕੀਤੀਆਂ ਜਾਣ ਕਹਿੰਦਾ ਜੀ 2 ਘੰਟੇ ਚ ਚੜੋਗੇ ਤੇ ਖਾਲਸਾਣ ਚ ਬਾਹਰ ਹੋ ਜਾਇਆ ਕਰਨਾ ਉਹ ਮੈਂ ਕਹਾਂ ਹਣ ਜੇ ਦੁਨੀਆ ਦੀ ਨਹੀਂ ਸਮਝਦੇ ਘੱਟੋ ਘੱਟ ਅਜਿਹੀ ਬਿਆਨਬਾਜ਼ੀ ਤੇ ਨਾ ਕਰੋ ਇਹਦੇ ਨਾਲੋਂ ਨਿੱਕੇ ਮੁਲਕ ਨੇ ਜਿੱਥੇ ਤੁਸੀਂ ਜਾਜਾਂ ਤੇ ਚੜ ਕੇ ਜਾਣ ਦੀ ਔਖੇ ਹੁੰਦੇ ਹੋ ਵੀ ਕੋਮਾ ਹੀ ਇਹ 4 ਦਿਨ ਜਾ ਕੇ ਖਾਲਸਾਣ ਜਿਹੜਾ ਬਣਨਾ ਹੈ ਇਹਦੇ ਨਾਲੋਂ ਕਿਤੇ ਨਿੱਕੇ ਨੇ ਤੇ ਤੁਸੀਂ ਉਥੇ ਜਾ ਜਾ ਕੇ ਉਹਨਾਂ ਦੀਆਂ ਬੈਂਕਾਂ ਦੇ ਵਿੱਚ ਆਪਣੇ ਪੈਸੇ ਜਮ੍ਹਾਂ ਕਰਾਉਂਦੇ ਹੋ ਵੀ ਉਥੇ ਸੁਰੱਖਿਅਤ ਰਹਿਣਗੇ। ਸੋ ਇਹ ਨਿੱਕੀਆਂ-ਨਿੱਕੀਆਂ ਗੱਲਾਂ ਦੇ ਵਿੱਚੋਂ ਬਾਹਰ ਨਿਕਲੀਏ। ਸਾਡੇ ਵਿੱਚ ਇੱਥੇ ਬਹੁਤ ਸਾਰੇ ਸੱਜਣ ਮਿੱਤਰ ਉਹ ਵੀ ਬੈਠੇ ਨੇ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਪਰ ਸਟੇਜ ਤੋਂ ਸਮਾਂ ਨਹੀਂ ਮਿਲ ਪਾਇਆ। ਮੈਂ ਉਹਨਾਂ ਦਾ ਖਾਸ ਤੌਰ ਤੇ ਜ਼ਿਕਰ ਕਰਕੇ ਆਪਣੀ ਅਗਲੀ ਗੱਲ ਕਰਨੀ ਹੈ ਕਿ ਬਾਬਾ ਚਮਕੌਰ ਸਿੰਘ ਜੀ ਭਾਈ ਰੂਪਾ ਵਾਲੇ, ਬਾਬਾ ਅਵਤਾਰ ਸਿੰਘ ਜੀ ਸਾਦਾ ਵਾਲਾ, ਬਾਬਾ ਰੇਸ਼ਮ ਸਿੰਘ ਜੀ ਕੋਕ ਰਾਣਾ ਇਹਨਾਂ ਦੇ ਜਥੇ ਇੱਥੇ ਪਹੁੰਚਣ ਇਹਨਾਂ ਦਾ ਧੰਨਵਾਦ ਐਸਐਫਐਸ ਤੋਂ ਹਰ ਮਨ ਆਏ ਨੇ ਉਹਨਾਂ ਨੇ ਜਿੰਨੇ ਆਏ ਨੇ ਸਾਥੀ ਉਹਨਾਂ ਦਾ ਧੰਨਵਾਦ ਔਰ ਖਾਸ ਤੌਰ ਤੇ ਸਾਨੂੰ ਸੰਦੇਸ਼ ਜਿਹੜੇ ਵਿਦੇਸ਼ਾਂ 'ਚ ਪਹੁੰਚੇ ਨੇ 온ਟਾਰੀਓ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਔਰ ਉਹਨਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਤੇ ਸ਼ਲਾਘਾ ਕੀਤੀ ਆ ਉੱਥੇ ਹੀ ਇਸ ਯਕੀਨ ਵੀ ਦਵਾਇਆ ਕਿ ਉਹ ਕਾਲਾਸਤਾਨ ਦੀ ਮੂਵਮੈਂਟ ਦੇ ਲਈ ਕੰਮ ਕਰ ਰਹੀ ਹਰ ਧਿਰ ਹਰ ਇਨਸਾਨ ਦੇ ਨਾਲ ਖੜੇ ਨੇ ਔਰ ਅੱਗੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹਿਣਗੇ ਸੋ ਸਾਡੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਵਖਰੇਵੇਂ ਨੇ ਭਾਜੀ ਕਮਰਪਾਲੋ ਦੇ ਬਾਰੇ ਗੱਲ ਕਰ ਗਏ ਨੇ ਪਰ ਸਾਨੂੰ ਘੱਟੋ-ਘੱਟ ਕਿਸੇ ਨਾ ਕਿਸੇ ਪੁਆਇੰਟ ਤੇ ਸਾਂਝ ਸਾਂਝ ਪਾਉਣੀ ਪਏਗੀ ਇੱਕ ਗੱਲ ਨੂੰ ਮੈਂ ਬੜਾ ਇਲੈਬੋਰੇਟ ਕਰਕੇ ਮਾਫੀ ਮੰਗਣੀ ਚਾਹੁੰਦਾ ਹਾਂ ਇਤਿਹਾਸ ਦੇ ਵਿੱਚ ਬਹੁਤ ਕੁਝ ਇਹੋ ਜਿਹਾ ਵਾਪਰਿਆ ਆ ਜਿਹਦੇ ਨਾਲ ਸਾਡੀਆਂ ਦੋ-ਦੋ ਰਾਆਆਂ ਹੋਈਆਂ ਅੱਧੇ ਉਸ ਨੂੰ ਸਹੀ ਮੰਨਦੇ ਅੱਧੇ ਗਲਤ ਮੰਨਦੇ ਨੇ ਔਰ ਬਹੁਤ ਕੁਝ ਇਹੋ ਜਿਹਾ ਵਿਆਹ ਕਿ ਜਿਹੜੇ ਉਹਨਾਂ ਸ਼ਕਸ਼ਾਂ ਦੇ ਦੁਆਰਾ ਕੀਤਾ ਗਿਆ ਜਿਹੜੇ ਹੈ ਖਾਲਸਤਾਨੀ ਪੰਥਕ ਪਰ ਬਹੁਤ ਸਾਰੀ ਦੁਨੀਆ ਉਹਨਾਂ ਦੇ ਕਿਸੇ ਇੱਕ ਐਕਸ਼ਨ ਨੂੰ ਗਲਤ ਮੰਨਦੀ ਹੈ ਤੇ ਕੁਝ ਦੁਨੀਆ ਸਾਡੀ ਸਹੀ ਮੰਨਦੀ ਹੈ ਮੈਂ ਉਸ ਪੀੜੀ ਦਾ ਨਹੀਂ ਆ ਸਾਡੀ ਅਗਲੀ ਖਾਲਸਤਾਨੀ ਪੀੜ੍ਹੀ ਉਸ ਇਤਿਹਾਸ ਦੀ ਗਵਾਹ ਨਹੀਂਗੀ ਪਰ ਜੋ ਹੋਇਆ ਉਹ ਸਾਡਾ ਇਤਿਹਾਸ ਆ ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਜੇ ਕਿਸੇ ਇੱਕ ਖਾਸ ਐਕਸ਼ਨ ਦੇ ਨਾਲ ਪੰਥ ਦੇ ਵਿੱਚ ਦੁਫਾੜ ਪਿਆ ਆ ਜੇ ਕਿਸੇ ਇੱਕ ਖਾਸ ਘਟਨਾ ਦੇ ਨਾਲ ਪੰਥ ਦੇ ਵਿੱਚ ਦੁਫਾੜ ਪਿਆ ਆ ਤੇ ਸਚਾਈ ਇਹ ਆ ਅੱਜ ਉਸ ਪ੍ਰਾਣੇ ਨੂੰ ਖੋਦ ਕੇ ਵੀ ਅਸੀਂ ਕੋਈ ਏਕਤਾ ਨਹੀਂ ਕਰਨ ਦੇ ਮੈਂ ਕਿਸੇ ਨੂੰ ਸਹੀ ਜਾਂ ਗਲਤ ਨਹੀਂ ਕਹਿ ਰਿਹਾ ਪਰ ਇਹ ਕਹਿ ਰਿਹਾ ਕਿ ਜਦੋਂ ਤੱਕ ਅਸੀਂ ਮੰਜ਼ਿਲ ਤੱਕ ਪਹੁੰਚ ਨਹੀਂ ਜਾਂਦੇ ਘਟੋ ਘਟ ਸਾਨੂੰ ਦਿਲ ਵੱਡਾ ਕਰਕੇ ਆਪਣੇ ਆਪਸੀ ਵਖਰੇਵੇਂ ਇੱਕ ਪਾਸੇ ਰੱਖਣੇ ਪੈਣਗੇ ਤਾਂ ਹੀ ਇੱਕ ਮੰਚ ਤੇ ਇਕੱਠੇ ਹੋ ਪਾਵਾਂਗੇ ਨਹੀਂ ਤੇ ਨਹੀਂ ਹੋ ਪਾਣਾ ਦਿਲ ਵੱਡੇ ਕਰਨੇ ਪੈਣਗੇ ਇਤਿਹਾਸ ਦੀਆਂ ਚੀਜ਼ਾਂ ਨੂੰ ਹਾਲ ਦੀ ਕੱਢੀ ਛੱਡ ਦੇਣਾ ਸਮੇਂ ਦੀ ਮੰਗ ਹੈ। ਤੁਸੀਂ ਆਪੋ ਆਪਣੀ ਜਗ੍ਹਾ ਤੇ ਜਿਸ ਚੀਜ਼ ਦੇ ਬਾਰੇ ਜੋ ਸਟੈਂਡ ਰੱਖਦੇ ਹੋ ਪਰਸਨਲੀ ਰੱਖੋ। ਕੋਈ ਜ਼ਬਰਦਸਤੀ ਇੱਕ ਦੂਸਰੇ ਦਾ ਸਟੈਂਡ ਨਹੀਂ ਬਦਲ ਸਕਦਾ। ਪਰ ਮੈਂ ਸਮਝਦਾ ਕਿ ਉਹਨੂੰ ਪਬਲਿਕ ਦੇ ਵਿੱਚ ਉਛਾਲ ਕੇ ਪਬਲਿਕ ਦੇ ਵਿੱਚ ਉਭਾਰ ਕੇ ਅਸੀਂ ਪੰਥਕ ਏਕੇ ਕਰਨੀ ਕਰ ਸਕਦੇ। ਸਾਨੂੰ ਪੰਥਕ ਏਕੇ ਵੱਲ ਵਧਣਾ ਪੈਣਾ ਹੈ। ਦੁਨੀਆ ਜਿਹੜੀ ਸਾਨੂੰ ਕੁੱਟ ਰਹੀ ਆ, ਜਿਹੜਾ ਹਿੰਦੁਸਤਾਨ ਸਾਨੂੰ ਮਾਰ ਰਿਹਾ ਆ, ਉਹ 1 ਪੁਆਇੰਟ ਤੇ ਆ ਤੁਸੀਂ ਕੱਲ ਦੀ ਘਟਨਾ ਤੋਂ ਬਾਅਦ ਵੇਖੋ ਆ ਕੀ ਆ ਚਾਹੇ ਅਕਾਲ ਇੱਕ ਮੰਚ ਤੇ ਇਕੱਠੇ ਹੋਈਏ ਕੱਲਾ ਮੰਚ ਨਹੀਂ ਉਹਦੀ ਇੱਕ ਏਮ ਮਿੱਥੀ ਹੈ ਕਿ ਆ ਸਾਡਾ ਨਿਸ਼ਾਨਾ ਆ ਇਹਦੇ ਲਈ ਅਸੀਂ ਇਕੱਠੇ ਹੋ ਕੇ ਤੁਰਨਾ ਆ ਔਰ ਉਹਦਾ ਅੱਜ ਮੋੜ ਬਣਨੀ ਹੈ ਤਾਂ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਇਹ ਇੱਕ ਇਕੱਠ ਜਿਹੜਾ ਆ ਉਹ ਆਮ ਇਕੱਠਾ ਮੰਗ ਹੋ ਕੇ ਤੇ ਬੁਲਾਰਿਆਂ ਦੇ ਭਾਸ਼ਣਾ ਤੱਕ ਸੀਮਤ ਨਾ ਰਹੇ ਇਹਦੇ ਵਿੱਚੋਂ ਕੁਝ ਪੰਥਕ ਏਕਾ ਨਿਕਲੇ ਉਹਦੀ ਮਿਸਾਲ ਅੱਜ ਅਸੀਂ ਦੇਖ ਕੇ ਜਾਈਏ ਇਹ ਉਹਦਾ ਸਟਰਕਚਰ ਅੱਜ ਨਹੀਂ ਤੱਕ ਦੇ ਕਟੋ ਕਟੋ ਦੀ ਹਾਮੀ ਅੱਜ ਭਰਤੀਏ ਸਟਰਕਚਰ ਆਉਣ ਵਾਲੇ ਮਹੀਨੇ 2 ਮਹੀਨੇ 3 ਮਹੀਨੇ ਤੱਕ ਅਸੀਂ ਉਹਦਾ ਜਾਰੀ ਕਰੀਏ ਔਰ ਫਿਰ ਉਹਦੇ ਉੱਤੇ ਕੰਮ ਕਰੀਏ ਸੋ ਇਹਨੀਆਂ ਗੱਲਾਂ ਦੇ ਨਾਲ ਤੁਹਾਡੇ ਸਾਰਿਆਂ ਤੋਂ ਖਾਲਸਾਤਨ ਦੀ ਪ੍ਰਾਪਤੀ ਦੀ ਅਰਦਾਸ ਕਰਦਾ ਹਾਂ ਗੁਰੂ ਮਹਾਰਾਜ ਅੱਗੇ ਰਾਜ ਕਰੇਗਾ ਖਾਲਸਾ ਦੀ ਅਰਦਾਸ ਕਰਦਾ ਹਾਂ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ ਹਾਂ ਔਰ ਇਸ ਗੱਲ ਦੀ ਆਸ ਕਰਦਾ ਹਾਂ ਕਿ ਇੱਕ ਨਾ ਇੱਕ ਦਿਨ ਗੁਰੂ ਮਹਾਰਾਜ ਸਾਨੂੰ ਸਾਡੀ ਆਜ਼ਾਦੀ ਬਖਸ਼ਣਗੇ ਪਰ ਨੌਜਵਾਨੋ ਇਹਦੇ ਲਈ ਸੀਰੀਅਸ ਹੋਵੋ ਇਹਨੂੰ ਸਮਾ ਦੇਣਾ ਸ਼ੁਰੂ ਕਰੋ ਸੰਘਰਸ਼ ਕਰਾਂਗੇ ਤੇ ਆਜ਼ਾਦੀ ਸਾਡੀ ਝੋਲੀ ਦੇ ਵਿੱਚ ਪਏਗੀ ਘਰ ਬੈਠਿਆਂ ਸਾਨੂੰ ਕਿਸੇ ਨੇ ਕੁਝ ਨਹੀਂ ਜੇ ਦੇਣਾ ਇਹ ਦੁਨੀਆ ਦਾ ਸਿਧਾਂਤ ਆ ਸੋ ਅਮਰੀਕਾ ਕੈਨੇਡਾ ਤੋਂ ਆਸ ਰੱਖੋ ਪਰ ਉਹਨਾਂ ਦੇ ਉੱਤੇ ਹੀ ਆਸ ਰੱਖ ਛੱਡੋ ਇਹ ਕੋਈ ਤਰੀਕਾ ਨਹੀਂਗਾ ਸੰਘਰਸ਼ ਆਪ ਕਰੀਏ ਇਹ ਮੁਲਕ ਸਾਡੀ ਪਿੱਠ ਤੇ ਖਲੋਣਗੇ ਔਰ ਸਾਡਾ ਖਾਲਸਾਤਨ ਦੁਨੀਆ ਲਈ ਇੱਕ ਮਾਡਲ ਬਣੇਗਾ ਇਹ ਸਾਡਾ ਤੁਹਾਡੇ ਨਾਲ ਵਾਅਦਾ ਆ ਕਹਿੰਦੇ ਆ ਗੱਲਾਂ ਦੇ ਨਾਲ ਖਿਮਾ ਮੰਗਦਾ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ